ਤੇ ਦੋਸਤੋ, ਨਾਲ ਦੀ ਨਾਲ ਅਸੀਂ ਤੁਹਾਨੂੰ ਜਿਹੜਾ ਆ ਇੱਥੋਂ ਦੇ ਦਰਸ਼ਨ ਕਰਵਾਈ ਜਾਂਦੇ ਆ ਤੇ ਮੇਰੇ ਨਾਲ ਇਸ ਟਾਈਮ ਸਾਡੇ ਬਹੁਤ ਹੀ ਪਿਆਰੇ ਮਿੱਤਰ ਤੇ ਬਹੁਤ ਹੀ ਜਿਹੜੇ ਆ ਉਹ ਗੁਰਦਾਸਪੁਰ ਤੋਂ ਸੂਝਵਾਨ ਪਰਸਨ ਸਾਡੇ ਨਾਲ ਬਿੱਟੂ ਸ਼ਰਮਾ ਜੀ ਜੁੜੇ ਨੇ। ਇਹਨਾਂ ਦਾ ਵੀ ਇੱਕ ਆਪਣਾ ਚੈਨਲ ਆ ਤੇ ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ ਵਾਂ ਕਿ ਬਿੱਟੂ ਸਨੇਕ ਕੈਚਰ, ਇਹ ਜਿਹੜਾ ਆ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਆ ਸੱਪ ਆ ਜਾਂਦੇ ਆ, ਲੋਕਾਂ ਦੇ ਘਰਾਂ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਕੋਈ ਪ੍ਰੋਬਲਮ ਇਦਾਂ ਦੀ ਕ੍ਰੀਏਟ ਹੋ ਜਾਂਦੀ ਹੈ, ਅਣਚਾਹੇ ਜੀਵ ਜਿਹੜੇ ਆ ਉਹ ਮਿਲਣੇ ਸ਼ੁਰੂ ਹੋ ਜਾਂਦੇ, ਤੇ ਫਿਰ ਇਹ ਜਿਹੜੇ ਬਿੱਟੂ ਭਾਈ ਨੇ ਇਹ ਉਹਨਾਂ ਦੀ ਮਦਦ ਦੇ ਲਈ ਪਹੁੰਚਦੇ ਨੇ। ਤੁਸੀਂ ਇਹਨਾਂ ਦੇ ਨਾਲ ਬਕਾਇਦਾ ਸੰਪਰਕ ਕਰ ਸਕਦੇ ਹੋ। ਤੇ ਅੱਜ ਅਚਾਨਕ ਜਦੋਂ ਮੈਂ ਇੱਥੇ ਪਹੁੰਚਿਆ, ਇਹ ਦਰਬਾਰ ਹੀ ਜਿਹੜਾ ਆ ਉਹ ਨਾਗਾਂ ਦਾ ਆ, ਇਹ ਦਰਬਾਰ ਹੀ ਜਿਹੜਾ ਆ ਇਹ ਨਾਗ ਦੇਵਤਿਆਂ ਦਾ ਆ, ਇਹ ਦਰਬਾਰ ਜਿਹੜਾ ਆ ਤੁਹਾਨੂੰ ਦੱਸ ਦੇਈਏ ਕਿ ਇਹ ਦਰਬਾਰ ਜਿਹੜਾ ਇੱਛਾਧਾਰੀ ਨਾਗਾਂ ਦਾ ਆ। ਤੇ ਇੱਕ ਸੱਪ ਫੜਨ ਵਾਲਾ ਜੋਗੀ, ਇੱਕ ਸੱਪ ਫੜਨ ਵਾਲਾ ਜਿਹੜਾ ਕੋਈ ਵੀ ਇਨਸਾਨ ਆ ਉਹ ਸੱਪਾਂ ਦਾ ਰੈਸਕਿਊ ਕਰਦਾ ਆ, ਸੱਪਾਂ ਦੀ ਜਾਨ ਬਚਾਉਣ ਵਾਲਾ ਇੱਕ ਸੱਜਣ ਸਾਡੇ ਨਾਲ ਮੌਜੂਦ ਆ ਤੇ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਸੱਪਾਂ ਨੂੰ ਫੜਦੇ ਫੜਦੇ ਇਹ ਅੱਜ ਇੱਥੇ ਪਹੁੰਚੇ ਹੋਏ ਨੇ ਤੇ ਕੀ ਕਹਿਣਾ ਚਾਹੁੰਦੇ। ਭਾਜੀ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਇਸ ਦਰਬਾਰ ਤੇ ਪਹੁੰਚੇ ਹੋ, ਬਹੁਤ ਸਾਰੇ ਤੁਸੀਂ ਸੱਪ ਫੜੇ ਵੀ ਨੇ, ਇਸ ਦਰਬਾਰ ਤੇ ਦਰਸ਼ਨ ਵੀ ਕੀਤੇ ਹੋਣਗੇ ਤੇ ਇਸ ਦਰਬਾਰ ਦੀ ਮਹਿਮਾ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਬਿੱਟੂ ਸ਼ਰਮਾ ਸਨੇਕ ਕੈਚਰ ਗੁਰਦਾਸਪੁਰ ਤੋਂ, ਜਿਹੜਾ ਕਾਫੀ ਸਮੇਂ ਤੋਂ ਇਸ ਗੁਰਦਾਸਪੁਰ ਦੇ ਵਿੱਚ ਸੱਪ ਰੈਸਕਿਊ ਕਰ ਰਿਹਾ।
ਹੂੰ ਹੂੰ
ਲਗਭਗ ਵੀਹ ਹਜ਼ਾਰ ਦੇ ਲਾਗੇ ਛਾਗੇ ਮੈਂ ਸੱਪ ਜਿਹੜੇ ਆ ਰੈਸਕਿਊ ਕੀਤੇ ਨੇ, ਜਿਹਦੇ ਵਿੱਚ ਇਹ ਆ ਵੀ ਮੈਨੂੰ ਲਗਭਗ ਉਨਤਾਲੀ ਕੁ ਸਾਲ ਹੋ ਗਏ ਨੇ ਇਹ ਕੰਮ ਕਰਦਿਆਂ ਨੂੰ।
ਹੂੰ ਹੂੰ ਹੂੰ
ਤੇ ਜੇਕਰ ਇੱਥੋਂ ਦੀ ਗੱਲ ਕੀਤੀ ਜਾਵੇ ਬਾਬਾ ਸਿੱਧੋ ਮੀਰੀ ਜੀ ਦੀ, ਤੇ ਬਾਬਾ ਸਿੱਧੋ ਮੀਰੀ ਜੀ ਦੇ ਵਿੱਚ ਮੇਰਾ ਇੱਕ ਛੋਟਾ ਬੱਚਾ ਵਾ, ਜਿਹਦੇ ਵਾਸਤੇ ਮੈਂ ਇੱਥੋਂ ਮੰਗ ਮੰਗੀ ਸੀਗਾ।
ਹੂੰ ਹੂੰ ਕਿਆ ਬਾਤ ਹੈ ਜੀ।
ਤੇ ਬਾਬਾ ਜੀ ਨੇ ਮੇਰੀ ਉਹ ਮੰਗ ਪੂਰੀ ਕੀਤੀ।
ਹੂੰ
ਮੇਰੇ ਸਾਲਾ ਸਾਹਿਬ ਆ ਤੇ ਉਹਨਾਂ ਦਾ ਬੇਟਾ ਸੀਗਾ ਤੇ ਉਹਨਾਂ ਦੇ ਬੇਟਾ ਨਹੀਂ ਹੈਗਾ ਤੇ ਉਹਨਾਂ ਵਾਸਤੇ ਮੰਗ ਕੀਤੀ ਸੀਗਾ ਤੇ ਜਿਹਨੂੰ ਪਾਲਿਆ ਵੀ ਮੈਂ ਹੀ ਆ।
ਹੂੰ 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 ਹੂੰ
ਤੇ ਇਸ ਵਕਤ ਬਾਬਾ ਜੀ ਦੀ ਦਇਆ ਨਾਲ ਉਹ ਸੱਤ ਅੱਠ ਸਾਲ ਦਾ ਹੋ ਗਿਆ ਤੇ ਉਦੋਂ ਦੀ ਆਸਥਾ ਜਿਹੜੀ ਆ ਸਾਡੀ ਜ਼ਿਆਦਾ ਜੁੜੀ ਦੀ ਆ।
ਹੂੰ
ਜੇਕਰ ਗੱਲ ਕੀਤੀ ਜਾਵੇ ਤੇ ਜਿਹੜੇ ਇੱਥੋਂ ਦੇ ਵੱਡੇ ਬਾਬਾ ਜੀ ਸੀ, ਬਾਬਾ ਇਤਵਾਰਨਾਥ ਜੀ, ਉਹਨਾਂ ਦਾ ਸਾਡੇ ਨਾਨਾ ਜੀ ਦੇ ਨਾਲ ਪਿੰਡ ਈਸੇਪੁਰ ਤੋਂ ਬਹੁਤ ਜ਼ਿਆਦਾ ਪਿਆਰ ਹੁੰਦਾ ਸੀਗਾ।
ਹੂੰ ਹੂੰ ਹੂੰ
ਮੇਰੇ ਨਾਨਾ ਜੀ ਪਊ ਲਾਲ ਲੰਬੜ ਸੀਗਾ ਪਿੰਡ ਦੇ, ਤੇ ਕਾਫੀ ਉਹਨਾਂ ਦੀ ਮੇਰੇ ਨਾਨਾ ਜੀ ਦੀ ਸੌ ਕਿੱਲਾ ਜ਼ਮੀਨ ਹੁੰਦੀ ਸੀਗਾ।
ਹੂੰ ਹੂੰ
ਤੇ ਮੇਰੇ ਬਜ਼ੁਰਗ ਜਿਹੜੇ ਇੱਥੇ ਨਾਲ ਜੁੜੇ ਆਏ ਨੇ ਤੇ ਇੱਥੋਂ ਦੀ ਜਿਹੜੀ ਆਸਥਾ ਵਾ ਉਹ ਬਹੁਤ ਜ਼ਿਆਦਾ ਮਜ਼ਬੂਤ ਆ।
ਹੂੰ
ਇਹੋ ਜਗ੍ਹਾ ਜਿਹੜੀ ਆ ਉਹ ਆਪਣੇ ਦਮੂਹੇ ਤੱਕ ਜਾਂਦੀ ਆ।
ਹੂੰ
ਉੱਥੇ ਦੋ ਮੂੰਹ ਦੋ ਜਾਣੀ ਕਿ ਭੈਣ ਭਰਾ ਮਿਲੇ ਸੀਗਾ, ਇੱਥੇ ਵਿਛੜੇ ਸੀਗਾ, ਉੱਥੇ ਮਿਲੇ ਸੀਗਾ।
ਹੂੰ ਹੂੰ
ਤੇ ਇਹ ਆ ਵੀ ਇਹ ਆਸਥਾ ਦਾ ਕੇਂਦਰ ਆ ਸਾਡਾ ਇੱਥੋਂ ਦਾ।
ਹੂੰ।
ਦੇਖੋ, ਮੈਂ ਇੱਕ ਸਨੇਕ ਮੈਨ, ਸੱਪ ਰੈਸਕਿਊ ਕਰਨ ਵਾਲਾ, ਫੜ ਕੇ ਇੱਧਰ ਉੱਧਰ ਛੱਡਣਾ ਜਾਂ ਲੋਕਾਂ ਦੇ ਘਰਾਂ ਚੋਂ, ਤੇ ਫਿਰ ਉਹ ਵੇਖੋ ਮੈਂ ਵੀ ਕੀ ਨਾ ਇੱਥੇ ਆ ਕੇ ਤੇ ਉਹਨਾਂ ਦੀ ਮੰਨਤਾ ਕਰਦਾ ਵਾਂ।
ਹੂੰ ਹੂੰ।
ਤੇ ਮੈਂ ਚਾਹੁੰਦਾ ਵਾਂ ਵੀ ਕੀ ਨਾ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਵਾਲੇ ਲੋਕ ਆ, ਉਹ ਵੀ ਕੀ ਨਾ ਇੱਥੋਂ ਦੀ ਮੰਨਤਾ ਕਰਨ, ਕਿਉਂਕਿ ਇੱਥੋਂ ਦੀ ਸ਼ੁਰੂ ਤੋਂ ਇਹ ਗੱਦੀ ਜਿਹੜੀ ਹੈ ਨਾ ਬਹੁਤ ਪੁਰਾਣੀ ਚੱਲਦੀ ਆ ਰਹੀ ਆ।
ਹੂੰ। ਹੂੰ।
ਔਰ ਕਈ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਇੱਥੇ ਆ ਕੇ ਤੇ ਡੇਰਿਆਂ ਦੇ ਵਿੱਚ ਜਿਹੜੀਆਂ ਸ਼ਰਾਰਤਾਂ ਕਰਦੇ ਨੇ, ਭਈ ਕਦੀ ਬਾਬਾ ਕੱਢ ਦੇਣਾ, ਕਦੀ ਰੱਖ ਦੇਣਾ ਜਾਂ ਕਿੱਦਾਂ ਵੀ ਆ।
ਹੂੰ। ਹੂੰ। ਹੂੰ
ਮੇਰੀ ਨਿਗਾਹ ਦੇ ਵਿੱਚ ਲਗਭਗ ਜੇਕਰ ਦੇਖਿਆ ਜਾਵੇ ਤੇ ਸੱਤ ਅੱਠ ਬਾਬੇ ਜਿਹੜੇ ਆ ਇੱਥੋਂ ਅਦਲਾ ਬਦਲੀ ਕੀਤੇ ਗਏ ਨੇ।
ਹੂੰ ਹੂੰ ਹੂੰ।
ਲੇਕਿਨ ਮੈਂ ਚਲੋ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਵਾਂ, ਕਿਉਂਕਿ ਇੱਕ ਆਮ ਸੇਵਾਦਾਰ ਹੋਣ ਦੇ ਨਾਗਰਿਕ ਸੇਵਾਦਾਰ ਹੋਣ ਦੇ ਕਾਰਨ ਜਿਹੜੀ ਇਹੋ ਜਿਹੀ ਗੱਦੀ ਹੁੰਦੀ ਆ ਨਾ, ਉਹਦੇ ਉੱਤੇ ਅਧਿਕਾਰ ਜਿਹੜਾ ਨਾ ਉੱਥੋਂ ਦੇ ਰਹਿਣ ਵਾਲਾ ਜਿਹੜਾ ਨਾਥ ਹੁੰਦਾ, ਚਾਹੇ ਕੋਈ ਪੁਜਾਰੀ ਉੱਥੇ ਛੱਡਿਆ ਹੁੰਦਾ, ਉਹਨਾਂ ਸੇਵਾਦਾਰ, ਉਹਦਾ ਹੱਕ ਹੁੰਦਾ।
ਹੂੰ ਬਿਲਕੁਲ। ਹੂੰ ਹੂੰ ਹੂੰ। ਕੋਈ ਵੀ ਸੇਵਾਦਾਰ, ਹੂੰ ਬਿਲਕੁਲ।
ਸਾਡੇ ਗ੍ਰਸਤੀ ਲੋਕਾਂ ਦਾ ਇਹਦੇ ਵਿੱਚ ਕੋਈ ਹੱਥ ਨਹੀਂ ਹੁੰਦਾ।
ਹੂੰ
ਸਾਡੇ ਗ੍ਰਸਤੀ ਲੋਕਾਂ ਦਾ ਕੰਮ ਹੈ ਭਈ ਸੇਵਾ ਕਰਨੀ ਤੇ ਸੇਵਾ ਕਰਦੇ ਰਹਿਣਾ, ਕਿਉਂਕਿ ਇਹਦੇ ਵਿੱਚ ਕੋਈ ਵੀ ਪੋਲਿਟਿਕਸ ਜਗ੍ਹਾ ਦੇ ਵਿੱਚ ਨਹੀਂ ਹੋਣੀ ਚਾਹੀਦੀ, ਕੋਈ ਰਾਜਨੀਤੀ ਇਹਦੇ ਵਿੱਚ ਨਹੀਂ ਹੋਣੀ ਚਾਹੀਦੀ, ਚਾਹੇ ਕੋਈ ਕਾਂਗਰਸ ਦੀ ਲਾ ਲਓ, ਚਾਹੇ ਕੋਈ ਆਮ ਪਾਰਟੀ ਦੀ ਲਾ ਲਓ, ਬੀਜੇਪੀ ਦੀ ਲਾ ਲਓ ਜਾਂ ਅਕਾਲੀ ਦਲ ਦੀ ਲਾ ਲਓ।
ਹੂੰ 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 ਹੂੰ
ਇਹ ਸਾਰਿਆਂ ਦੇ ਵਾਸਤੇ ਇੱਕ ਸਾਂਝਾ ਜਾਣੀ ਕਿ ਮੰਦਿਰ ਆ ਜਿਹੜਾ ਬਾਬਾ ਸਿੱਧੋ ਮੀਰੀ ਜੀ ਦਾ ਬਣਿਆ ਦਾ, ਤੇ ਇਹਦੀ ਸਾਰਿਆਂ ਦਾ ਫਰਜ਼ ਬਣਦਾ ਵਾ ਵੀ ਸੇਵਾ ਕਰਨੀ।
ਹੂੰ ਤੁਸੀਂ ਜਿਵੇਂ ਕਿ ਇਸ ਤੋਂ ਪਹਿਲਾਂ ਆਪਣੀ ਇੱਕ ਕਹਾਣੀ ਦੱਸ ਚੁੱਕੇ ਹੋ ਵੀ ਇੱਕ ਬੱਚੇ ਦੀ ਮੰਗ ਜਿਹੜੀ ਮੰਗੀ ਸੀ ਤੇ ਉਹ ਪੂਰੀ ਹੋਈ ਤੇ ਉਸ ਤੋਂ ਬਾਅਦ ਤੁਸੀਂ ਇੱਥੇ ਜੁੜ ਗਏ।
ਹਾਂਜੀ,
ਇਸ ਤਰ੍ਹਾਂ ਦੇ ਕਿੰਨੇ ਕੁ ਕੇਸ ਹੋਰ ਤੁਸੀਂ ਦੇਖ ਚੁੱਕੇ ਹੋ?
ਦੇਖੋ ਜੀ, ਇੱਥੇ ਜੋ ਕਰ ਮੇਰੀ ਲਗਭਗ ਛਪੰਜਾ ਸਾਲ ਦੀ ਉਮਰ ਹੋ ਚੱਲੀ ਹੈ ਜੀ।
ਹੂੰ
ਮੇਰੇ ਨਾਨਾ ਜੀ ਦੇ ਟਾਈਮ ਤੇ ਇੱਥੇ ਸਾਰੇ ਆਸਥਾ ਨਾਲ ਜੁੜੇ ਦੇ ਨੇ।
ਹੂੰ।
ਮੇਰੇ ਪਾਪਾ ਜੀ ਹੀ ਜਿਹੜੇ ਬਾਬਾ ਇਤਵਾਰ ਨਾਥ ਜੀ ਸੀ ਪਹਿਲਾਂ, ਉਹ ਸਾਡੇ ਕੋਲ ਚੱਕੀ ਤੇ ਜਾਂਦੇ ਵੀ ਹੁੰਦੇ ਸੀਗਾ, ਕਈ ਭੰਡਾਰਾ ਹੋਣਾ ਕਰਨਾ ਤੇ ਬਾਲਣ ਬੂਲਣ ਚਰਾਉਣ ਵਾਸਤੇ ਆਰੇ ਤੇ ਜਾਣਾ ਕਰਨਾ।
ਹੂੰ ਹੂੰ
ਫਿਰ ਉਹਨਾਂ ਤੋਂ ਬਾਅਦ ਬਾਬਾ ਮੋਹਨ ਨਾਥ ਨਾਥ ਜੀ ਆਏ, ਉਹਨਾਂ ਦੇ ਭਣੇਵੇਂ, ਤੇ ਉਹ ਵੀ ਜਿਹੜੇ ਆ ਕੀ ਨਾ ਸਾਡੇ ਨਾਲ ਬੜਾ ਪਿਆਰ ਸੀਗਾ।
ਹੂੰ ਹੂੰ
ਜਦੋਂ ਜੱਗ ਭੰਡਾਰਾ ਹੋਣਾ ਕਰਨਾ ਤੇ ਰੇੜੇ ਦੇ ਉੱਤੇ ਕੀ ਨਾ ਬਾਲਣ ਭੇਜਣਾ ਕਰਨਾ ਤੇ ਉੱਥੋਂ ਚਰਾ ਕੇ ਇੱਥੇ ਆਣਾ ਕਰਨਾ।
ਹੂੰ
ਬਾਕੀ ਫਿਰ ਬਾਬਾ ਬੀਰਬਲ ਸੀ ਇੱਥੇ, ਗੋਰਖਾ ਜੀ, ਉਹ ਆਏ ਸੀ, ਉਹ ਮੇਰੇ ਯਾਰ ਦੋਸਤ ਸੀਗਾ।
ਹੂੰ ਹੂੰ
ਉਹਨਾਂ ਦਾ ਕਿਸੇ ਟਾਈਮ ਇੱਥੇ ਕਤਲ ਹੋ ਗਿਆ ਸੀਗਾ।
ਹੂੰ
ਉਹਨਾਂ ਤੋਂ ਬਾਅਦ ਇੱਕ ਹੋਰ ਵੀ ਇੱਥੋਂ ਕੀ ਨਾ ਮੇਰੇ ਲਾਗੋਂ ਬੈਂਸੀ ਪਿੰਡ ਤੋਂ ਇੱਕ ਜੋਗੀ ਇੱਥੇ ਆ ਕੇ ਬੈਠਾ ਸੀਗਾ, ਤੇ ਉਹ ਵੀ ਇੱਥੋਂ ਪਤਾ ਨਹੀਂ ਕੀ ਕੁਛ ਲੁੱਟ ਲੱਟ ਕੇ ਲੈ ਗਿਆ ਸੀਗਾ।
ਹੂੰ ਹੂੰ ਮਾੜੀ ਗੱਲ।
ਕਿਉਂਕਿ ਮਾੜੀ ਨਿਗਾਹ ਦੇ ਨਾਲ ਇੱਥੇ ਬਹਿਣਾ, ਮਾੜੀ ਨਿੱਜਤ ਨਾਲ ਬਹਿਣਾ, ਕਿਉਂਕਿ ਇਹ ਜਿਹੜੀ ਚੀਜ਼ ਹੈ ਨਾ ਇੱਥੋਂ ਦੀ, ਇਹ ਇੱਥੇ ਹੀ ਰਹਿਣੀ ਚਾਹੀਦੀ ਹੈ ਤੇ ਇੱਥੇ ਲੱਗਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸਾਨੂੰ ਆਪਣੇ ਘਰਾਂ ਦੇ ਵਿੱਚ ਖੜਨ ਦਾ ਉਹਨੂੰ ਕੋਈ ਅਧਿਕਾਰ ਨਹੀਂ ਹੈਗਾ।
ਹੂੰ ਬਿਲਕੁਲ।
ਇਸ ਕਰਕੇ ਭਈ ਜੋਗੀ ਦਾ ਕੰਮ ਜਿਹੜਾ ਹੁੰਦਾ ਨਾ, ਨਾਥ ਦਾ ਕੰਮ ਜਿਹੜਾ ਹੁੰਦਾ, ਪੁਜਾਰੀ ਦਾ ਕੰਮ ਜਿਹੜਾ ਹੁੰਦਾ, ਉਹ ਕਿਸੇ ਨਾਲ ਕੋਈ ਉਹਦੀ ਰਿਸ਼ਤੇਦਾਰੀ ਨਹੀਂ ਹੁੰਦੀ।
ਹੂੰ ਹੂੰ ਬਿਲਕੁਲ।
ਇਸ ਕਰਕੇ ਭਈ ਉਹਦਾ ਕੰਮ ਹੈ ਭਈ ਇਹੋ ਹੀ ਉਹਦਾ ਘਰ-ਬਾਰ, ਇਹੋ ਹੀ ਉਹਦਾ ਸਭ ਕੁਝ, ਤੇ ਇੱਥੇ ਹੀ ਸਭ ਕੁਝ ਖਾਣਾ ਪੀਣਾ ਤੇ ਇੱਥੇ ਹੀ ਆਪਣਾ ਸਰੀਰ ਛੱਡਣਾ।
ਹੂੰ ਬਿਲਕੁਲ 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 ਬਿਲਕੁਲ। ਮੇਰੇ ਨਾਲ ਇਸ ਟਾਈਮ ਜਿਹੜੇ ਬਹੁਤ ਹੀ ਪਤਵੰਤੇ ਸੱਜਣ ਬਿੱਟੂ ਸਨੇਕ ਕੈਚਰ ਜੀ ਜਿਹੜੇ ਨੇ ਉਹ ਜੁੜੇ ਹੋਏ ਸੀ। ਕਹਾਣੀ ਜਿਹੜੀ ਇਹ ਆਪਾਂ ਸੱਪਾਂ ਦੇ ਦੁਆਲੇ ਘੁਮਾ ਰਹੇ ਹਾਂ, ਕਹਾਣੀ ਦੇ ਵਿੱਚ ਜਿਹੜਾ ਇੱਕ ਛੋਟਾ ਜਿਹਾ ਟਵਿਸਟ ਆ ਗਿਆ ਕਿ ਇੱਥੇ ਜਿਹੜੀ ਇਹ ਜਗ੍ਹਾ ਦੇ ਉੱਤੇ ਬਹੁਤ ਸਾਰੇ ਸੇਵਾਦਾਰ ਸਾਧੂ ਜਿਹੜੇ ਆਏ ਪਰ ਟਿਕੇ ਨਹੀਂ। ਕਾਰਨ ਕੀ ਕਿ ਲੋਕ ਟਿਕਣ ਨਹੀਂ ਦਿੰਦੇ, ਲੋਕ ਚਾਹੁੰਦੇ ਆ ਕਿ ਇੱਥੋਂ ਦਾ ਪੈਸਾ ਅਸੀਂ ਆਪਣੇ ਘਰਾਂ ਦੇ ਵਿੱਚ ਲੈ ਜਾਈਏ। ਪਰ ਬਿੱਟੂ ਜੀ ਦੀ ਇੱਕੋ ਹੀ ਜਿਹੜੀ ਗੁਜ਼ਾਰਿਸ਼ ਹੈ, ਇਹਨਾਂ ਨੇ ਕਿਹਾ ਹੈ ਵੀ ਇੱਥੋਂ ਦਾ ਪੈਸਾ ਇੱਥੇ ਹੀ ਲੱਗਣਾ ਚਾਹੀਦਾ, ਜਿਵੇਂ ਕਿ ਹੁਣ ਦਿਲਬਾਗ ਮੁਨੀ ਜੀ ਲਗਾ ਰਹੇ ਆ।
ਹਾਂਜੀ ਹਾਂਜੀ।
ਜਦੋਂ ਦੇ ਮੇਰੇ ਖਿਆਲ ਨਾਲ ਦਿਲਬਾਗ ਮੁਨੀ ਜੀ ਬੈਠੇ ਹੋਏ ਨੇ ਉਦੋਂ ਦੇ ਕਾਫੀ ਜ਼ਿਆਦਾ ਡਿਵੈਲਪਮੈਂਟ ਜਿਹੜੀ ਹੈ ਉਹ ਇੱਥੇ ਹੋਈ ਹੈ।
ਦੇਖੋ ਜੀ, ਪਹਿਲੇ ਸਮੇਂ ਦੇ ਵਿੱਚ ਜਦੋਂ ਅਸੀਂ ਆਉਂਦੇ ਰਹੇ ਹਾਂ ਤੇ ਇੱਥੇ ਕੱਚੇ ਕੋਠੇ ਹੁੰਦੇ ਰਹੇ ਨੇ, ਠੀਕ ਆ ਜੀ।
ਹੂੰ ਹੂੰ
ਹੁਣ ਤਾਂ ਚਲੋ ਮੈਂ ਨਹੀਂ ਕਹਿੰਦਾ ਵੀ ਕੀ ਨਾ ਪਿੰਡ ਵਾਲੇ ਜਾਂ ਲਾਗੇ ਛਾਗੇ ਪਿੰਡਾਂ ਵਾਲੇ ਸਾਥ ਨਹੀਂ ਦਿੰਦੇ, ਪਿੰਡਾਂ ਵਾਲਿਆਂ ਨਾਲ ਲੱਗ ਕੇ ਇਹ ਲੰਗਰ ਘਰ ਜਿਹੜਾ ਬਣਾਇਆ ਹੈਗਾ ਤੇ ਆਪਣੇ ਉਹ ਬਣਾ ਕੇ ਤੇ ਇੱਥੇ ਬੜਾ ਵਧੀਆ ਕੀਤਾ ਦਾ।
ਹੂੰ ਹੂੰ ਹੂੰ
ਹੁਣ ਆਹ ਦੇਖੋ ਤਲਾਅ ਦਾ ਕੰਮ ਆ ਤੇ ਇਹ ਵੀ ਕੀ ਨਾ ਸਾਫ ਸੁਥਰਾ ਇੱਥੇ ਬਣਿਆ ਦਾ ਵਾ।
ਹੂੰ ਹੂੰ
ਪਹਿਲਾਂ ਇਹ ਬਿਲਕੁਲ ਹੀ ਕੱਚਾ ਹੁੰਦਾ ਰਿਹਾ ਵਾ ਤੇ ਆਪਾਂ ਇਹ ਦੇਖਾਂਗੇ ਤੇ ਇਹ ਵੇਖੋ ਭਈ ਜਿਹੜੇ ਬੰਦੇ ਇੱਥੇ ਰਹਿੰਦੇ ਨੇ ਉਹ ਇੱਥੋਂ ਦੀ ਜਿਹੜੀ ਹੈ ਨਾ ਸੇਵਾ ਵੀ ਕਰਦੇ ਨੇ, ਕਿਉਂਕਿ ਜੰਗਲ ਝਾੜੀ ਬੂਟੀ ਵੱਢਣਾ ਜਾਂ ਕਿੱਦਾਂ ਵੀ ਹੈ।
ਹੂੰ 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 ਹੂੰ
ਤੇ ਇੱਥੇ ਮੈਂ ਇੱਕ ਵੀਡੀਓ ਵੀ ਪਿੱਛੇ ਜਿਹੀ ਵਾਇਰਲ ਕੀਤੀ ਸੀਗਾ ਤੇ ਉਦੋਂ ਬਹੁਤ ਜ਼ਿਆਦਾ ਨਾਗ ਦੇਵਤਾ ਜਿਹੜਾ ਦੇਵਤਾ ਨਿਕਲੇ ਸੀ ਇੱਥੇ।
ਹੂੰ ਹੂੰ
ਹੁਣ ਦੇਖੋ ਇਹ ਮੰਗਾ ਜੀ ਇੱਥੇ ਰਹਿੰਦੇ ਨੇ ਤੇ ਜੇ ਇੱਥੇ ਰਹਿੰਦੇ ਨੇ ਜਾਂ ਇੱਥੋਂ ਦਾ ਕੁਝ ਖਾਂਦੇ ਪੀਂਦੇ ਨੇ ਜਾਂ ਕਿੱਦਾਂ ਵੀ ਹੈ, ਤੇ ਸੇਵਾ ਵੀ ਇੱਥੇ ਕਰਦੇ ਨੇ, ਕਿਉਂਕਿ ਸੇਵਾ ਕਰਨ ਦਾ ਸਾਰਿਆਂ ਨੂੰ ਅਧਿਕਾਰ ਆ, ਠੀਕ ਹੈ ਨਾ, ਕਿਉਂਕਿ ਸੇਵਾ ਸਾਰਿਆਂ ਦੇ ਕਰਮਾਂ 'ਚ ਨਹੀਂ ਹੁੰਦੀ।
ਹੂੰ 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 ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਜੇਕਰ ਵੇਖਿਆ ਜਾਵੇ ਤੇ ਅਸੀਂ ਕਿੱਡੇ ਕਿੱਡੇ ਵੇਖੋ ਤੁਸੀਂ ਸ਼ਹਿਰਾਂ ਦੇ ਵਿੱਚ ਲੰਗਰ ਲੱਗੇ ਦੇ ਨੇ ਤੇ ਕਈ ਇਹੋ ਇਹੋ ਜਿਹੇ ਲਾਲੇ ਨੇ, ਉਹਨਾਂ ਦੇ ਵਿੱਚ ਪੈਸਾ ਖਰਚਣ ਦੀ ਸਮਰੱਥਾ ਨਹੀਂ ਹੈਗੀ।
ਹੂੰ ਹੂੰ
ਉਹਨਾਂ ਨੂੰ ਇਹ ਨਹੀਂ ਹੈਗਾ ਵੀ ਅਸੀਂ ਦਾਨ ਕਰੀਏ, ਤੇ ਦਾਨ ਸਾਰਿਆਂ ਦੇ ਕਰਮਾਂ 'ਚ ਨਹੀਂ ਹੁੰਦਾ।
ਹੂੰ ਹੂੰ
ਜਿਹਦੇ ਕਰਮਾਂ 'ਚ ਜਿੰਨੀ ਸੇਵਾ ਲਿਖੀ ਆ ਉਨੀ ਕਰਨੀ ਆ।
ਹੂੰ
ਹੁਣ ਜਿੰਨੇ ਮੰਗਾ ਜੀ ਨੇ, ਜਿੰਨੀ ਇਹਨਾਂ ਦੇ ਕਰਮਾਂ ਦੇ ਵਿੱਚ ਲਿਖੀ ਆ ਸੇਵਾ ਕਰਨੀ, ਉਨੀ ਇਹ ਕਰਨਗੇ, ਠੀਕ ਹੈ ਨਾ।
ਹੂੰ ਬਿਲਕੁਲ ਜੀ।
ਜਦੋਂ ਇਹ ਚੱਲ ਜਾਣਗੇ ਕੋਈ ਹੋਰ ਆ ਜਾਊਗਾ। ਇਸ ਕਰਕੇ ਭਈ ਮੇਰਾ ਤੁਹਾਨੂੰ ਇਹੋ ਹੀ ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਬਣਦਾ ਵਾ ਕਿ ਸਾਡੇ ਗ੍ਰਸਤੀ ਲੋਕਾਂ ਨੂੰ ਇਹਨਾਂ ਜੋਗੀਆਂ ਦੀ ਚਾਹੇ ਇਹਨਾਂ ਪੁਜਾਰੀਆਂ ਦੀ ਕੀ ਨਾ ਆਪਣੇ ਇੱਥੇ ਦਰਬਾਰ ਦੇ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ।
ਹੂੰ
ਮੈਂ ਜ਼ਿਆਦਾਤਰ ਇਹ ਵੇਖਿਆ ਵਾ ਵੀ ਕਿਤੇ ਤੁਸੀਂ ਹਿਸਾਬ ਲਾਓ ਵੀ ਸ਼ਹਿਰਾਂ ਵਿੱਚ ਵੀ, ਮੰਦਰਾਂ ਦੇ ਵਿੱਚ ਵੀ ਪੋਲਿਟਿਕਸਾਂ ਚੱਲਦੀਆਂ ਰਹਿੰਦੀਆਂ ਨੇ।
ਬਿਲਕੁਲ। ਹੂੰ, ਬਿਲਕੁਲ ਬਿਲਕੁਲ।
ਤੇ ਇਸ ਕਰਕੇ ਭਈ ਇਹੋ ਜਿਹੇ ਕੰਮ ਦੇ ਵਿੱਚ ਕਿਸੇ ਕਿਸਮ ਦੀ ਕੋਈ ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਬਿਲਕੁਲ।
ਤੇ ਇਹ ਜਿਹੜਾ ਤਲਾਬ ਆ, ਤੇ ਇਹ ਹੁਣ ਅਸੀਂ ਇਹਦਾ ਬਣਾਇਆ ਵਾ ਸਿਸਟਮ ਭਈ ਇਹਨੂੰ ਅਸੀਂ ਹੁਣ ਜਿਹੜਾ ਨਾ ਪੱਕਾ ਕਰਨਾ ਵਾ ਸਾਰੇ ਨੂੰ।
ਹੂੰ ਹੂੰ ਹੂੰ
ਤੇ ਮੈਂ ਜਿੰਨੇ ਵੀ ਕੀ ਨਾ ਤੁਹਾਡੇ ਚੈਨਲ ਨੂੰ ਵੇਖ ਰਹੇ ਨੇ, ਤੇ ਮੈਂ ਉਹਨਾਂ ਦੇ ਅੱਗੇ ਕੀ ਨਾ ਇਹ ਅਪੀਲ ਕਰਦਾ ਕਿ ਜੇਕਰ ਦੇਖਿਆ ਜਾਵੇ ਤੇ ਅਸੀਂ ਜੇਕਰ ਇੱਕ ਇੱਕ ਰੁਪਈਆ ਅਸੀਂ ਜੋੜੀਏ ਤੇ ਇੱਕ ਇੱਕ ਰੁਪਈਏ ਦੇ ਨਾਲ ਹੀ ਸੌ ਬਣਦਾ, ਇੱਕ ਇੱਕ ਰੁਪਈਏ ਦੇ ਨਾਲ ਹੀ ਕੀ ਨਾ ਹਜ਼ਾਰ ਬਣਨਾ, ਇੱਕ ਇੱਕ ਰੁਪਈਏ ਦੇ ਨਾਲ ਹੀ ਲੱਖ ਬਣਨਾ।
ਹੂੰ ਹੂੰ ਬਿਲਕੁਲ। ਬਿਲਕੁਲ
ਤੇ ਇਹ ਲੱਖਾਂ ਰੁਪਈਆਂ ਦਾ ਪ੍ਰੋਜੈਕਟ ਆ, ਤੇ ਇਹਨੂੰ ਆਪਾਂ ਜਿਹੜਾ ਨਾ ਜੇ ਬਾਬਾ ਜੀ ਨੇ ਸਾਡੇ ਤੇ ਕਿਰਪਾ ਕੀਤੀ ਤੇ ਇਹਨੂੰ ਆਪਾਂ ਜਿਹੜਾ ਬਕਾਇਦਾ ਚਾਰ ਦੀਵਾਰੀ ਨੂੰ ਸਾਰੀ ਪੱਕੀ ਕਰਨੀ ਆ।
ਬਿਲਕੁਲ। ਹੂੰ ਹੂੰ
ਬਾਬੇ ਦੀ ਇਹ ਜਿਹੜਾ ਸਰੋਵਰ ਆ, ਇਹ ਜਿਹੜਾ ਸਰੋਵਰ ਆ, ਇਹਦੀ ਮਾਨਤਾ ਇਦਾਂ ਵਾ ਭਈ ਇੱਥੇ ਜਿਹੜੇ ਸੁੱਕੇ ਦੇ ਨੇ ਹਰੇ ਹੋ ਜਾਂਦੇ ਨੇ।
ਹੂੰ
ਜਿਹੜੇ ਇੱਕ ਵਾਰੀ ਇਸ਼ਨਾਨ ਕਰਕੇ ਜਾਂਦੇ ਨੇ ਨਾ ਬੱਚੇ, ਉਹ ਸੁੱਕੇ ਦੇ ਨੇ।
ਹੂੰ
ਮੇਰੀ ਸਾਲੀ ਸੀਗਾ ਤੇ ਉਹਨਾਂ ਦੇ ਘਰ ਗੁੜੀਆ ਕਾਫੀ ਟਾਈਮ ਬਾਅਦ ਹੋਈ, ਤੇ ਪਹਿਲਾਂ ਤਾਂ ਬੱਚੇ ਹੁੰਦੇ ਨਹੀਂ ਇੱਥੋਂ, ਫਿਰ ਅਸੀਂ ਸੁੱਖਣ ਕੀਤੀ ਤੇ ਫਿਰ ਉਹ ਮੇਰੀ ਸਾਲੀ ਦੇ ਘਰ ਗੁੜੀਆ ਹੋਈ।
ਹੂੰ ਹੂੰ
ਇਸ ਵੇਲੇ ਮਾਲਕ ਦੀ ਦਇਆ ਨਾਲ ਗੁੜੀਆ ਦੀ ਉਮਰ ਆਪਣੇ ਲਗਭਗ ਵੀਹ ਜਾਂ ਬਾਈ ਸਾਲ ਦੀ ਹੋ ਚੁੱਕੀ ਆ।
ਹੂੰ
ਤੇ ਇੱਕੋ ਹੀ ਇਸ਼ਨਾਨ ਮੈਂ ਇੱਥੋਂ ਕਰਾਇਆ ਸੀ ਉਹਨੂੰ ਕੁੜੀ ਨੂੰ। ਜਦੋਂ ਮੈਂ ਕੁੜੀ ਨੂੰ ਲੈ ਕੇ ਆਇਆ ਸੀ ਤੇ ਕੁੜੀ ਦਾ ਦੋ ਕਿਲੋ ਤੋਂ ਵੀ ਘੱਟ ਵਜਨ ਸੀਗਾ, ਤੇ ਮਾਲਕ ਦੀ ਦਇਆ ਨਾਲ ਇੱਕ ਸਵਾ ਮਹੀਨੇ ਦੇ ਵਿੱਚ ਵਿੱਚ ਹੀ ਉਹਦਾ ਵਜਨ ਜਿਹੜਾ ਨਾ ਉਹ ਸਾਢੇ ਤਿੰਨ ਚਾਰ ਕਿਲੋ ਦੇ ਲਾਗੇ ਛਾਗੇ ਚੱਲ ਗਿਆ ਸੀ।
ਹੂੰ ਕਿਆ ਬਾਤ ਹੈ। ਅ ਸ਼ਰਮਾ ਜੀ, ਜਿਹੜੀ ਅ, ਸੋਕੜੇ ਦੀ ਬਿਮਾਰੀ ਹੁੰਦੀ ਉਹਨੂੰ ਆਪਾਂ ਸਤਮਾਇਆ ਬੱਚਾ ਵੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਇੱਥੇ ਸਤਮਾਏ ਅਠਮਾਏ ਸਾਰੇ ਨਹਾਉਣ ਵਾਸਤੇ ਆਉਂਦੇ ਨੇ।
ਹੂੰ ਤੇ ਜੇ ਜਿਹਨੂੰ ਵੀ ਉਹ ਪ੍ਰੋਬਲਮ ਹੋਵੇ, ਉਹ ਘੱਟ ਉਮਰ ਟਾਈਮ ਦੇ ਵਿੱਚ ਬੱਚਾ ਹੋ ਜਾਂਦਾ, ਉਹਨੂੰ ਜੇਕਰ ਇਸ਼ਨਾਨ ਕਰਾ ਜਾਂਦੇ ਆ ਤੇ ਉਹਦੀ ਲਾਈਫ ਜਿਹੜੀ ਬਣੀ ਰਹਿੰਦੀ।
ਜਿੰਨਾ ਹਾਂਜੀ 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 ਹਾਂਜੀ। ਫਿਰ ਦੂਜਾ ਇੱਕ ਗੱਲ ਹੋਰ ਵੀ ਇੱਥੇ ਬੜੀ ਵੱਡੀ ਹੈ ਜੀ, ਜਿਨ੍ਹਾਂ ਦਾ ਗਰਭ ਜਿਹੜਾ ਗਿਰ ਜਾਂਦਾ ਵਾ ਤੇ ਉਹਨਾਂ ਨੂੰ ਵੀ ਕੀ ਨਾ ਇੱਥੇ ਇਸ਼ਨਾਨ ਕਰਾਇਆ ਜਾਂਦਾ ਵਾ ਸਵਾ ਮਹੀਨੇ ਤੋਂ ਬਾਅਦ।
ਹੂੰ ਹੂੰ
ਕਿਉਂਕਿ ਦੇਖੋ ਜੀ, ਮੈਂ ਇਹਦੀ ਜਾਣਕਾਰੀ ਜ਼ਿਆਦਾ ਤੁਹਾਨੂੰ ਇਸ ਕਰਕੇ ਦੇ ਰਿਹਾ ਵਾਂ ਕਿਉਂਕਿ ਮੇਰੇ ਜਿਹੜੇ ਬਜ਼ੁਰਗ ਆ ਨਾ, ਲਗਭਗ ਤੁਸੀਂ ਲਾ ਲਓ ਵੀ ਮੇਰੀ ਤੀਸਰੀ ਪੀੜ੍ਹੀ, ਮੇਰੇ ਨਾਨਾ ਜੀ, ਮੇਰੇ ਕੀ ਨਾ ਫਾਦਰ ਸਾਹਿਬ, ਫਿਰ ਉਹਨਾਂ ਤੋਂ ਬਾਅਦ ਮੇਰੇ ਬ੍ਰਦਰ, ਤੇ ਉਹਨਾਂ ਤੋਂ ਬਾਅਦ ਮੇਰੀ ਵਾਰੀ।
ਹੂੰ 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 ਹੂੰ
ਅਸੀਂ ਬੜੀ ਦੇਰ ਦੇ ਇੱਥੇ ਜੁੜੇ ਦੇ ਆ ਇਸ ਦਰਬਾਰ ਦੇ ਨਾਲ,
ਹੂੰ
ਤੇ ਜਿੰਨੀ ਸਾਡੇ ਕਰਮਾਂ ਦੇ ਵਿੱਚ ਸੇਵਾ ਲਿਖੀ ਆ, ਕਿਉਂਕਿ ਸਾਡੇ ਹੁੰਦੇ ਕਈ ਸੰਤ ਆਏ ਤੇ ਕਈ ਗਏ, ਅਸੀਂ ਪਹਿਲਾਂ ਵੀ ਉਸੇ ਤਰ੍ਹਾਂ ਆਉਂਦੇ ਰਹੇ ਆ ਤੇ ਹੁਣ ਵੀ ਉਸੇ ਤਰ੍ਹਾਂ ਆਉਂਦੇ ਰਹਿਣਾ।
ਹੂੰ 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 ਬਿਲਕੁਲ ਬਿਲਕੁਲ। ਅ ਤੇ ਦੋਸਤੋ, ਲਗਾਤਾਰ ਤਸਵੀਰਾਂ ਤੁਸੀਂ ਦੇਖੀਆਂ ਨੇ, ਮੇਰੇ ਨਾਲ ਬਿੱਟੂ ਸ਼ਰਮਾ ਜੀ ਜੋ ਕਿ ਇੱਕ ਸਨੈਕ ਕੈਚਰ ਨੇ, ਉਹ ਵੀ ਨਾਗਾਂ ਦੇ ਇਸ ਦਰਬਾਰ ਦੇ ਉੱਤੇ ਨਤਮਸਤਕ ਹੋ ਰਹੇ ਨੇ, ਨਤਮਸਤਕ ਹੁੰਦੇ ਨੇ। ਇਹਨਾਂ ਦੀ ਕਿਰਪਾ ਦੇ ਨਾਲ ਹੀ ਬਹੁਤ ਸਾਰੇ ਸੱਪਾਂ ਨੂੰ ਫੜ ਕੇ ਰੈਸਕਿਊ ਕਰਨਾ, ਉਹਨਾਂ ਦੀ ਜਾਨ ਬਚਾਉਣੀ। ਸੱਪ ਫੜ ਕੇ ਮਾਰਦੇ ਨਹੀਂ, ਹਾਂ ਪਿੰਡਾਂ ਦੇ ਵਿੱਚ ਸੱਪਾਂ ਨੂੰ ਜ਼ਿਆਦਾਤਰ ਮਾਰਿਆ ਜਾਂਦਾ ਆ ਕਿਉਂਕਿ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਤੇ ਇਸ ਕਰਕੇ ਸੱਪਾਂ ਨੂੰ ਮਾਰ ਦਿੱਤਾ ਜਾਂਦਾ ਆ।
ਇਸੇ ਕਰਕੇ ਹੀ ਲੋਕ ਕਈ ਕਿ ਸੱਪ ਨੂੰ ਨਹੀਂ ਮਾਰਨਾ ਚਾਹੁੰਦੇ ਤੇ ਫਿਰ ਇਹਨਾਂ ਨੂੰ ਬੁਲਾਉਂਦੇ ਨੇ, ਇਹ ਉਹਨਾਂ ਸੱਪਾਂ ਨੂੰ ਫੜਦੇ ਨੇ ਤੇ ਫੜ ਕੇ ਜਿਹੜਾ ਆ ਫਿਰ ਉਹਨਾਂ ਨੂੰ ਸੇਫ ਜਗ੍ਹਾ ਦੇ ਉੱਤੇ ਜਿਹੜਾ ਆ ਉਹ ਛੱਡ ਦਿੰਦੇ ਨੇ, ਸੱਪ ਨੂੰ ਰੈਸਕਿਊ ਕਰਦੇ ਨੇ। ਬਕਾਇਦਾ ਇਹਨਾਂ ਨੂੰ ਜਿਹੜਾ ਆ ਡੀਸੀ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ ਹੋਇਆ ਆ। ਹੋਰ ਵੀ ਕਈ ਸੰਸਥਾਵਾਂ ਵੱਲੋਂ ਤੁਹਾਨੂੰ ਜਿਹੜਾ ਸਨਮਾਨ ਪੱਤਰ ਜਿਹੜੇ ਆ ਉਹ ਮਿਲ ਚੁੱਕੇ ਆ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਬਿੱਟੂ ਜੀ ਜਿਹੜਾ ਕੰਮ ਕਰਦੇ ਨੇ।
ਹਾਂਜੀ ਹਾਂਜੀ
ਤੇ ਅੱਜ ਅਸੀਂ ਪਹੁੰਚੇ ਹੋਏ ਸੀ ਸਿੱਧੋ ਮੀਰੀ ਦਰਬਾਰ ਦੇ ਉੱਤੇ, ਜੋ ਕਿ ਬਿਲਕੁਲ ਗੁਰਦਾਸਪੁਰ ਦੇ ਵਿੱਚ ਆ। ਕਿਹੜੇ ਪਿੰਡ ਦੇ ਨਾਲ ਲੱਗਦਾ ਜੀ ਇਹ?
ਦੇਖੋ ਜੀ, ਇਹ ਜਿਹੜਾ ਵਾ ਕਿਸੇ ਯਾਨੀ ਕਿ ਤੁਸੀਂ ਵੇਖੋ ਤੇ ਮੈਂ ਸੱਚ ਗੱਲ ਦੱਸਾਂਗਾ ਵੀ ਕਿਸੇ ਪਿੰਡ ਨਾਲ ਨਹੀਂ ਗਾ ਹੈਗਾ ਸੰਬੰਧਿਤ, ਕਿਉਂਕਿ ਇਹ ਸਾਧੂ ਚੱਕ, ਯਾਨੀ ਕਿ ਸਾਧੂ ਚੱਕ ਦਾ ਮਤਲਬ ਹੁੰਦਾ ਵੀ ਸਾਧੂਆਂ ਦਾ ਪਿੰਡ ਸੀਗਾ ਇਹ।
ਹੂੰ ਨਹੀਂ, ਸਾਧੂ ਚੱਕ ਦਾ। ਹੂੰ ਹਾਂਜੀ ਹਾਂਜੀ ਹਾਂਜੀ
ਚੱਕ ਦਾ ਮਤਲਬ ਹੁੰਦਾ ਪਿੰਡ, ਠੀਕ ਹੈ ਜੀ। ਇਹ ਜਿਹੜਾ ਪਿੰਡ ਲਾਗੇ ਪਿਆ ਵਾ ਸਾਧੂ ਚੱਕ, ਇਹ ਇਸ ਯਾਨੀ ਕਿ ਮੰਦਿਰ ਦੇ ਨਾਂ ਦੇ ਉੱਤੇ ਪਿੰਡ ਆ, ਠੀਕ ਹੈ ਜੀ।
ਹੂੰ ਮੰਦਰ ਦੇ ਨਾਂ ਤੇ, ਠੀਕ ਆ, ਬਿਲਕੁਲ।
ਉਦਾਂ ਜੇਕਰ ਇਹਨੂੰ ਵੇਖਿਆ ਜਾਵੇ ਤੇ ਇਹਨੂੰ ਜ਼ਿਆਦਾਤਰ ਕੇਸ਼ੋਪੁਰ ਦੇ ਨਾਲ ਕਹਿ ਦਿੰਦੇ ਨੇ ਵੀ ਕੇਸ਼ੋਪੁਰ ਦੇ ਨਾਲ ਲੱਗਦਾ ਪਿੰਡ, ਕਿਉਂਕਿ ਇਹ ਜਿਹੜਾ ਸਾਧੂ ਚੱਕ ਪਿੰਡ ਹੈ ਇਹ ਸਾਧੂਆਂ ਨੇ ਹੀ ਵਸਾਇਆ ਇਹਨੂੰ।
ਹੂੰ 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 ਬਿਲਕੁਲ।
ਇੱਥੇ ਪਹਿਲਾਂ ਸਾਧੂਆਂ ਦਾ ਡੇਰਾ ਲੱਗਾ ਆ ਕੇ, ਜਿਹੜਾ ਆਪਣੇ ਆ ਕੇ ਦੇਖੋ ਇਹ ਇਹ ਜਿਹੜੀ ਇੱਧਰ ਸਮਾਧ ਬਣੀ ਆ ਪੀਰ ਜੀ ਦੀ, ਤੇ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਾਂਗੇ, ਮੈਂ ਤੁਹਾਨੂੰ ਦਿਖਾਣਾ ਉੱਥੋਂ ਦਾ ਵੀ ਕੀ ਨਾ ਦੇਖ ਲਓ ਮੇਰੇ ਨਾਲ।
ਹੂੰ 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 ਬਿਲਕੁਲ ਜੀ। ਤੇ ਲਗਾਤਾਰ ਜਿਹੜੀਆਂ ਨੇ ਤਸਵੀਰਾਂ ਤੁਸੀਂ ਸਾਡੇ ਇਸ ਚੈਨਲ ਦੇ ਮਾਧਿਅਮ ਦੇ ਰਾਹ ਦੇਖਦੇ ਪਏ ਹੋ, ਜਿਹਦੇ 'ਚ ਅਸੀਂ ਤੁਹਾਨੂੰ ਜਿਹੜੇ ਆ ਉਹ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਦੇ ਪਏ ਆ ਦਰਬਾਰ ਦੀ। ਦਰਬਾਰ ਦੇ ਨਾਲ ਨਾਲ ਇੱਥੇ ਸਾਡੇ ਨਾਲ ਜੋ ਸਾਡੇ ਸੱਜਣ ਪਤਵੰਤੇ ਬਿੱਟੂ ਸ਼ਰਮਾ ਜੀ ਵੀ ਮਿਲ ਪਏ, ਉਹਨਾਂ ਦੇ ਨਾਲ ਵੀ ਗੱਲਬਾਤ ਜਿਹੜੀ ਅਸੀਂ ਕਰਦੇ ਪਏ ਆ। ਉਹ ਇਸ ਦਰਬਾਰ ਦੀ ਮਹਿਮਾ ਦੇ ਨਾਲ ਨਾਲ ਹੋਰ ਵੀ ਕਈ ਜਾਣਕਾਰੀਆਂ ਜਿਹੜੀਆਂ ਮਹੱਤਵਪੂਰਨ ਜਾਣਕਾਰੀਆਂ ਨੇ ਉਹ ਸਾਡੇ ਨਾਲ ਜਿਹੜੀਆਂ ਨੇ ਸਾਂਝੀਆਂ ਕਰਦੇ ਪਏ ਨੇ। ਤੇ ਇਸ ਟਾਈਮ ਜਿਹੜਾ ਆ ਉਹ ਆਪਾਂ ਬਾਹਰ ਆ ਚੁੱਕੇ ਆ ਦਰਬਾਰ ਦੇ, ਜਿਹੜਾ ਕਿ ਇੱਥੇ ਲੱਖ ਦਾਤਾ ਜੀ ਦਾ ਦਰਬਾਰ ਆ। ਮੇਰੀ ਬੈਕ ਸਾਈਡ ਤੇ ਤੁਸੀਂ ਲੱਖ ਦਾਤਾ ਜੀ ਦੇ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਦੇ ਪਏ ਹੋ। ਤੇ ਬਿੱਟੂ ਜੀ ਜਿਹੜਾ ਆ ਦਰਬਾਰ ਬਾਰੇ ਕੁਝ ਕਹਿਣਾ ਚਾਹੁੰਦੇ ਆ, ਉਹ ਆਪਾਂ ਸੁਣਦੇ। ਕੀ ਕਹਿਣਾ ਚਾਹੁੰਦੇ ਸਰ ਤੁਸੀਂ?
ਦੇਖੋ ਜੀ DPC ਜੀ, ਪਹਿਲਾਂ ਮੈਂ ਤੇ ਤੁਹਾਨੂੰ ਇਹ ਕਲੀਅਰ ਕਰ ਦਿੰਦਾ ਕਿ ਇਹ ਦਰਬਾਰ ਜਿਹੜਾ ਵਾ ਬਾਬਾ ਲੱਖ ਦਾਤਾ ਜੀ ਦਾ ਨਹੀਂ ਹੈਗਾ, ਠੀਕ ਹੈ ਜੀ।
ਹੂੰ
ਇਹ ਦਰਬਾਰ ਜਿਹੜਾ ਵਾ ਇੱਛਾਧਾਰੀ ਨਾਗ ਭੈਣ ਭਰਾਵਾਂ ਨੇ ਵਸਾਇਆ ਹੋਇਆ।
ਹੂੰ
ਕਿ ਇਹ ਜਿਹੜੀ ਸਮਾਧ ਤੁਸੀਂ ਦੇਖ ਰਹੇ ਹੋ ਨਾ ਸਾਹਮਣੇ, ਇਹ ਇੱਕ ਗੁੱਜਰ ਦੀ ਸਮਾਧ ਆ, ਠੀਕ ਹੈ ਜੀ, ਜਿਹਨੂੰ ਇੱਥੇ ਸਿੱਧ ਕੀਤਾ ਸਿੱਧੋ ਮੀਰੀ, ਯਾਨੀ ਕਿ ਸਿੱਧੋ ਮੀਰੀ ਦਾ ਨਾਂ ਯਾਨੀ ਕਿ ਸਿੱਧ ਕੀਤਾ ਨਾਗਾਂ ਨੇ ਇਹਨੂੰ, ਭੈਣ ਭਰਾਵਾਂ ਨੇ।
ਹੂੰ ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ, ਠੀਕ ਹੈ। ਸਿੱਧੋ ਮੀਰੀ, ਠੀਕ ਹੈ। ਹੂੰ ਠੀਕ
ਤੇ ਜਿਹੜਾ ਮੀਰੀ ਸੀਗਾ ਉਹਦਾ ਨਾਂ ਸੀਗਾ, ਠੀਕ ਹੈ ਜੀ, ਹਾਂ ਇਹਨਾਂ ਦਾ ਤੇ ਗੁੱਜਰ ਦਾ ਜੀ।
ਠੀਕ ਹੈ। ਮੀਰੀ ਉਹਨਾਂ ਦਾ ਭੈਣ ਭਰਾਵਾਂ ਦਾ ਮੀਰੀ। ਹਾਂ, ਸਿੱਧੋ ਤੇ ਮੀਰੀ। ਹਾਂ।
ਤੇ ਇਹ ਗੁੱਜਰ ਦੀ ਸਮਾਧ ਹੈ, ਕਿਉਂਕਿ ਕੋਈ ਸਮੇਂ ਇਦਾਂ ਦਾ ਆਇਆ ਸੀਗਾ ਭਈ ਸਪੇਰੇ ਜਿਹੜੇ ਆ ਉਹ ਨਾਗ ਦੇਵਤਾ ਜੀ ਨੂੰ ਫੜ ਕੇ ਕਿਸੇ ਸਮੇਂ ਜਿਹੜੇ ਆ ਨਾ ਲੈ ਗਏ ਸੀਗਾ ਪਾਕਿਸਤਾਨ ਦੇ ਵਿੱਚ।
ਹੂੰ ਹੂੰ
ਤੇ ਪਾਕਿਸਤਾਨ ਦੇ ਵਿੱਚ ਆਪਣੇ ਸਿਆਲਕੋਟ ਦੇ ਵਿੱਚ ਜਿਹੜਾ ਮਜ਼ਾਰਾ ਜਾਂ ਨਿਆਣੇਕੋਟ ਦੇ ਵਿੱਚ ਮਜ਼ਾਰਾ ਲਾਉਂਦੇ ਰਹੇ ਨੇ।
ਹੂੰ
ਤੇ ਭੈਣ ਇੱਥੇ ਬਹਿ ਕੇ ਜਿਹੜੀ ਆ ਨਾ ਉਹ ਆਪਣੇ ਰੋ ਰਹੀ ਸੀਗਾ।
ਹੂੰ ਹੂੰ
ਤੇ ਜਦੋਂ ਇਹ ਗੁੱਜਰ ਨੇ ਵੇਖਿਆ ਇੱਥੇ ਪੱਠੇ ਕੀ ਨਾ, ਪਹਿਲਾਂ ਇਹ ਤਾਂ ਹੁਣ ਤਾਂ ਪੈਲੀਆਂ ਬਣ ਗਈਆਂ ਨੇ, ਤੇ ਪਹਿਲਾਂ ਤਾਂ ਇਦਾਂ ਹੀ ਹੁੰਦਾ ਸੀ, ਬੇਲਾ ਹੀ ਹੁੰਦਾ ਸੀਗਾ ਇਹ।
ਹੂੰ ਹੂੰ
ਤੇ ਉਹ ਇੱਥੇ ਪੱਠੇ ਮਈਆਂ ਨੂੰ ਚਾਰ ਰਿਹਾ ਸੀਗਾ ਤੇ ਉਹਨੇ ਇਹਨੂੰ ਜਦੋਂ ਰੋਂਦੀ ਨੂੰ ਵੇਖਿਆ ਤੇ ਉਹਦੇ ਨਾਲ ਸਾਰੀ ਗੱਲਬਾਤ ਹੋਈ ਤੇ ਭੈਣ ਨੇ ਇਹਨੂੰ ਇੱਕ ਮੁੰਦਰੀ ਦਿੱਤੀ ਗੁੱਜਰ ਨੂੰ, ਭਈ ਉਹ ਫੁੱਲ ਟਾਈਪ ਮੁੰਦਰੀ ਸੀ, ਭਈ ਜਦੋਂ ਹੀ ਤੈਨੂੰ ਮੇਰਾ ਭਰਾ ਉੱਥੇ ਮਿਲ ਜਾਊਗਾ ਨਾ, ਤੇ ਜਿਹੜਾ ਉਹਦਾ ਪਟਾਰਾ ਵਾ ਨਾ, ਜਦੋਂ ਵੀ ਇਹ ਹੱਥ ਤੂੰ ਆਪਣੇ ਉਹਦੇ ਪਟਾਰੇ ਦੇ ਉੱਤੇ ਰੱਖ ਲਿਆ ਕਰੇਗਾ ਨਾ ਉਹਨੂੰ ਚੁੱਕ ਕੇ, ਤੇ ਉਹਦਾ ਭਾਰ ਜਿਹੜਾ ਨਾ ਫੁੱਲ ਵਰਗਾ ਹੋ ਜੇ ਕਰੇਗਾ।
ਹੂੰ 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 ਉਹਨੂੰ ਇਹਦੇ ਹੂੰ ਹੂੰ ਫੁੱਲ ਵਰਗਾ। ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਕੁਝ ਸਮੇਂ ਏਦਾਂ ਪਿਆ ਰਿਹਾ ਤੇ ਉਹ ਪਾਕਿਸਤਾਨ ਦੇ ਵਿੱਚ ਗਏ ਤੇ ਜਦੋਂ ਉਹਨਾਂ ਦਾ ਸਪੇਰਿਆਂ ਦੇ ਨਾਲ ਯਕੀਨ ਬਣ ਗਿਆ ਤੇ ਕੋਈ ਮੌਕਾ ਲੱਗਾ ਤੇ ਉਹਨਾਂ ਨੇ ਉਹਨੂੰ ਕਿਹਾ ਭਈ ਹੁਣ ਵੇਲਾ ਆ ਗਿਆ ਤੇ ਹੁਣ ਮੈਨੂੰ ਖੋਲ ਦੇ ਤੇ ਚੱਲ ਆਪਾਂ ਆਪਣੇ ਜਿਹੜੇ ਇਲਾਕੇ ਦੇ ਵਿੱਚ ਚੱਲ ਚੱਲੀਏ।
ਹੂੰ ਬਿਲਕੁਲ।
ਉਹਨਾਂ ਨੇ ਜਦੋਂ ਉਹਨੂੰ ਖੋਲ ਦਿੱਤਾ ਤੇ ਖੋਲਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਮੈਂ ਫਿਰ ਕਿੱਦਾਂ ਮੇਰੇ ਮਗਰ ਚੜ ਗਿਆ।
ਹੂੰ
ਉਹਨਾਂ ਫਿਰ ਆਪਣਾ ਨਾਗ ਦੇਵਤਾ ਨੇ ਆਕਾਰ ਜਿਹੜਾ ਵਧਾਇਆ, ਆਕਾਰ ਵਧਾ ਕੇ ਤੇ ਉਹ ਜਿਹੜੇ ਇਹ ਗੁੱਜਰ ਦੀ ਸਮਾਧ ਆ ਉਹ ਇਹਨਾਂ ਦੇ ਪਿੱਠ ਦੇ ਉੱਤੇ ਬੈਠੇ ਨੇ।
ਹੂੰ ਪੇਟ ਤੇ ਬਹਿ ਗਏ। ਹਾਂਜੀ ਹਾਂਜੀ।
ਤੇ ਇਹ ਜਿਹੜਾ ਪਿਛਲੇ ਪਾਸੇ ਵੱਲ ਤੁਸੀਂ ਛੰਭ ਜਿਹੜਾ ਦੇਖ ਰਹੇ ਹੋ ਨਾ, ਜਿਹੜਾ ਆਪਣੇ ਇਸ ਵਕਤ
ਹੂੰ ਹੂੰ ਕੇਸੋਪੁਰ ਸੰਭ ਦੇ ਤਰ੍ਹਾਂ।
ਕੇਸ਼ਵਪੁਰ ਛੰਭ ਜਿਹਨੂੰ ਕਿਹਾ ਜਾਂਦਾ ਵਾ, ਇਹ ਆ ਗਿਆ ਫੋਰੈਸਟ ਡਿਪਾਰਟਮੈਂਟ ਦੇ ਅੰਡਰ ਹੁੰਦਾ ਵਾ।
ਹੂੰ
ਇਹ ਉਹਦੀ ਉਹਦੀ ਹੀ ਲੀਕ ਜਿਹੜੀ ਹੈ ਨਾ ਨਾਗ ਦੇਵਤੇ ਅੰਗ ਜਿਹੜੀ ਹੈ ਨਾ ਚੱਲੀ ਆਈ ਆ, ਉੱਥੋਂ ਤੱਕ ਜਾਂਦੀ ਆ ਮਾਤਾ ਆਪਣੇ ਦਮੂਹੇ ਤੱਕ।
ਉੱਥੋਂ ਤੱਕ, ਦਮੋਵੇਂ ਤੱਕ।
ਦਮੂਹੇ ਦਾ ਮਤਲਬ ਵੀ ਇਹ ਦੋਨੇ ਭੈਣ ਭਰਾ ਉੱਥੇ ਮਿਲੇ ਸੀ ਆ ਕੇ।
ਹੂੰ ਜਿਹੜੀ ਕਿਰਨ ਨਦੀ ਉਹ ਵੀ ਇਹਦੇ ਨਾਲ ਹੀ, ਜਿਹੜੀ ਪਾਕਿਸਤਾਨ ਤੋਂ ਚੱਲਦੀ ਉਹ ਸਾਰੀ ਦੀ ਸਾਰੀ ਇਹਦੇ ਨਾਲ ਹੀ ਜੁੜੀ ਪਈ ਹੈ, ਕਿਉਂਕਿ ਉਹ ਜਿੱਧਰੋਂ ਜਿੱਧਰੋਂ ਉਹ ਕਿਰਨ ਨਦੀ ਦੇ ਨਾਲ ਹੀ ਜਿੱਥੋਂ ਆਏ ਉਹ ਲੀਕ ਬਣਦੀ ਗਈ ਤੇ ਉਹ ਨਦੀ ਉਹੀ ਕਹਿੰਦੇ ਆ ਵੀ ਬਣੀ ਹੋਈ।
ਹਾਂਜੀ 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 ਸਾਰੀ ਇਹਦੇ ਨਾਲ ਹੀ ਜੁੜੀ ਆ, ਲੀਕ ਬਣਦੀ ਗਈ। ਹਾਂਜੀ ਹਾਂਜੀ ਉਹ ਕਿਰਨ ਜਿਹੜੀ ਆ ਇਹ ਇੱਧਰ ਨੂੰ ਫਿਰ ਚਲੀ ਗਈ।
ਬਿਲਕੁਲ ਬਿਲਕੁਲ ਜੀ,
ਤੇ ਇਸ ਕਰਕੇ ਵੀ ਕੀ ਨਾ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਤੇ ਜਿਹੜਾ ਤੁਸੀਂ ਅੱਜ ਮੈਨੂੰ ਇੱਥੇ ਮਿਲ ਕੇ, ਮੇਰੀ ਬੱਚੀ ਕਹਿ ਰਹੀ ਸੀਗਾ ਵੀ ਆਪਾਂ ਮੱਥਾ ਟੇਕਣ ਜਾਣਾ ਵਾ ਸਿੱਧੋ ਮੇਰੀ, ਤੇ ਅਸੀਂ ਆਏ ਤੇ ਚਲੋ ਰੱਬ ਵੱਲੋਂ ਤੁਸੀਂ ਵੀ ਸਾਨੂੰ ਮਿਲ ਗਏ ਤੇ ਤੁਹਾਡੇ ਨਾਲ ਸਾਡਾ ਮੇਲ ਹੋਇਆ।
ਬਿਲਕੁਲ ਬਿਲਕੁਲ। ਬਹੁਤ
ਤੇ ਮੈਂ ਬਹੁਤ ਬਹੁਤ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਕਿਉਂਕਿ ਆਪ ਜੀ ਨੇ ਮੇਰੀਆਂ ਬਹੁਤ ਜ਼ਿਆਦਾ ਖਬਰਾਂ ਜਿਹੜੀਆਂ ਨੇ ਇਹ ਲਗਾਈਆਂ ਹੈਗੀਆਂ, ਕਿਉਂਕਿ ਮੈਂ ਕਾਫੀ ਸਮੇਂ ਤੋਂ ਇਹ ਗੁਰਦਾਸਪੁਰ ਦੇ ਵਿੱਚ ਇਸ ਕੰਮ ਨੂੰ ਕਰ ਰਿਹਾ ਵਾਂ।
thank you ਜੀ। ਬਿਲਕੁਲ ਸਰ,
ਔਰ ਇਹ ਤੁਹਾਨੂੰ ਪਤਾ ਵੀ ਜਿਹੜਾ ਬੰਦਾ ਕੰਮ ਕਰਦਾ ਵਾ ਤੇ ਉਹਦੇ ਉੱਤੇ ਤੋਹਮਤਾਂ ਵੀ ਕਈ ਤਰ੍ਹਾਂ ਦੀਆਂ ਲੱਗਦੀਆਂ ਨੇ, ਲੇਕਿਨ ਅਸੀਂ ਇਸ ਚੀਜ਼ ਦੀ ਪਰਵਾਹ ਨਹੀਂ ਕਰਦੇ।
ਬਿਲਕੁਲ ਜੀ, ਬਿਲਕੁਲ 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 ਜੀ। ਤੇ ਦੋਸਤੋ ਇਸ ਟਾਈਮ ਤੁਸੀਂ ਸਾਰਾ ਪ੍ਰੋਗਰਾਮ ਸਾਡਾ ਦੇਖਿਆ, ਸਾਡੇ ਨਾਲ ਬਿੱਟੂ ਸ਼ਰਮਾ ਜੀ ਸਨੇਕ ਕੈਚਰ ਵੀ ਜੁੜੇ, ਉਹਨਾਂ ਦੇ ਨਾਲ ਵੀ ਜਿਹੜਾ ਆ ਇਸ ਸਾਰੇ ਪ੍ਰੋਗਰਾਮ ਬਾਰੇ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ। ਤੇ ਬਣੇ ਰਹੋ ਇਸੇ ਤਰ੍ਹਾਂ ਚੈਨਲ ਦੇ ਉੱਤੇ ਤਾਂ ਕਿ ਅਸੀਂ ਤੁਹਾਨੂੰ ਵੱਖ-ਵੱਖ ਥਾਵਾਂ ਦੇ ਜਿਹੜੇ ਆ ਇਸੇ ਤਰ੍ਹਾਂ ਜਿਹੜੇ ਆ ਉਹ ਦਰਸ਼ਨ ਦੀਦਾਰੇ ਕਰਵਾਉਂਦੇ ਰਹੀਏ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਨਾਲ ਅਗਲੇ ਟੌਪਿਕ ਦੇ ਉੱਤੇ। ਧੰਨਵਾਦ।